ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰ ਜੋ ਜਿਲ੍ਹਾ ਹੁਸ਼ਿਆਰਪੁਰ ਦੇ ਸਾਰੇ ਸ਼ਰੋਮਣੇ ਕੜ ਗੱਲ ਦੇ ਲੇਗਨ ਸਹਿਵਾਨ ਬਰਕਰਾਰ ਸਹਿਵਾਨ ਅਹੁਦੇਦਾਰ ਸਹਿਵਾਨ ਮੈਂ ਥੋੜਾ ਦਿਲ ਦੀਆਂ ਗੱਲਾਂਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਿਛਲੇ 1-2 ਦਿਨ ਤੋਂ ਜੋ ਖਬਰਾਂ ਚੱਲ ਰਹੀਆਂ ਉਹਦੇ ਸਬੰਧ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਬਹੁਤ ਵੱਡੀ ਚਿੰਤਾ ਹੈ ਤੇ ਮੈਨੂੰ ਲਗਾਤਾਰ ਸਾਰੇ ਟੈਲੀਫੋਨ ਕਰਕੇ ਇਸ ਗੱਲ ਬਾਰੇ ਬਾਰ-ਬਾਰ ਪੁੱਛ ਰਾਇਆ ਕਿ ਆਪਾਂ ਕੀ ਕਰਨਾ ਕੀ ਹੋਣਾ ਚਾਹੀਦਾ ਕਿ ਪਾਰਟੀ ਦੇ ਅੰਦਰ ਇੱਕ ਦੂਜੀ ਪਾਰਟੀ ਤੋਂ ਆ ਕੇ ਬੰਦਾ ਪਾਰਲੀਮੈਂਟ ਇਲੈਕਸ਼ਨ ਲੜਨ ਜਾ ਰਿਹਾ ਸੋ ਮੈਂ ਸਾਰੇ ਪਹਿਲਾਂ ਤਾਂ ਸਾਰੇ ਲੀਡਰ ਸਾਹਿਬਾਨ ਦਾ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਪਿਆਰ ਦਿੱਤਾ ਔਰ ਦਿਨ ਤੋਂ ਇਹ ਗੱਲ ਉਬਰ ਕੇ ਸਾਹਮਣੇ ਆਈ ਸੀ ਕਿ ਸ਼੍ਰੋਮਣੀ ਕਾਲਦਾਲ ਨੇ ਇਕੱਲੇ ਇਲੈਕਸ਼ਨ ਲੜਨੀ ਆ ਤੇ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਉਹ ਇਸ ਚੀਜ਼ ਦੇ ਲਈ ਉਛਾਲ ਆਇਆ ਸੀ ਔਰ ਮੇਰਾ ਮਨ ਵੀ ਸੀ ਕਿ ਮੈਂ ਚਾਰ ਵਾਰੀ ਐਮਐਲਏ ਬਣਿਆ ਮੰਤਰੀ ਬਣਿਆ ਬਹੁਤ ਜਾਂਦੇ ਰਿਹਾ ਆਪਣੇ ਬਹੁਤ ਹੀ ਸਤਕਾਰਯੋਗ ਸ੍ਰੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਕਿ ਇਸ ਵਾਰੀ ਪਾਰਲੀਮੈਂਟ ਦੀ ਲਖੇ ਜਿਹੜੀ ਉਹ ਲੜੀ ਜਾਵੇ ਉਹਦੇ ਵਾਸਤੇ ਮੈਂ ਪਾਰਟੀ ਨੂੰ ਪਾਰਟੀ ਪ੍ਰਧਾਨ ਨੂੰ ਆਪਣੇ ਵੱਲੋਂ ਬੇਨਤੀ ਵੀ ਕੀਤੀ ਹੈ ਬਾਕੀ ਆਪਣੇ ਸਾਰੇ ਵਰਕਰਾਂ ਨੂੰ ਵੀ ਬੇਨਤੀ ਕੀਤੀ। ਪਰ ਇਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੇ ਤੋਪੜੇ ਆ ਕਿ ਹੁਣ ਇਹ ਕੀ ਫੈਸਲਾ ਹੋਊਗਾ ਢਿੱਟ ਜਿਹੜੀ ਆ ਉਹ ਕਿਸੇ ਹੌਲਡ ਦਿੱਤੀ ਜਾਊਗੀ ਜਾਂ ਮੈਨੂੰ ਦਿੱਤੀ ਜਾਊਗੀ। ਸੋ ਮੈਂ ਜਿੱਥੇ ਆਪਣੇ ਵੱਲੋਂ ਪਾਰਟੀ ਨੂੰ ਵੀ ਬੇਨਤੀ ਕੀਤੀ ਆ ਉਹ ਇੱਕ ਬੇਨਤੀ ਤੁਹਾਨੂੰ ਵੀ ਕਰਨੀ ਚਾਹਨਾ ਕਿ ਮੈਂ 1980 ਦੇ ਵਿੱਚ ਪਹਿਲੀ ਵਾਰ ਹੀ ਸ਼੍ਰੋਮਣੀ ਕਾਲਦਾਲ ਦਾ ਮੈਂਬਰ ਬਣਿਆ ਸੀ। ਉਸ ਤੋਂ ਬਾਅਦ ਅੱਜ ਤੱਕ ਸ਼੍ਰੋਮਣੀ ਕਾਲ ਦਾ ਸਪਾਈ ਬਣ ਕੇ ਵਰਕਰ ਬਣ ਕੇ ਕੰਮ ਕੀਤਾ ਠੀਕ ਹੈ ਮੈਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ ਮੈਨੂੰ ਪਾਰਟੀ ਨੇ ਬੜਾ ਮਾਨ ਸਨਮਾਨ ਦਿੱਤਾ ਸੋ ਉਸ ਕਰਕੇ ਮੈਂ ਜਦ ਤੱਕ ਮੇਰੀ ਜ਼ਿੰਦਗੀ ਹੈ ਮੈਂ ਸ਼੍ਰੋਮਣੀ ਕਾਲ ਦਾ ਵਰਕਰ ਦੇ ਤੌਰ ਤੇ ਕੰਮ ਉਹ ਕਰਾਂਗਾ ਇਹ ਮੇਰੇ ਆਪਣਾ ਇੱਕ ਜੀਵਨ ਦਾ ਆਪਣਾ ਫੈਸਲਾ ਹੈ ਸੋ ਮੈਂ ਚਾਹਾਂਗਾ ਕਿ ਆਪਾਂ ਸਾਰੇ ਜਿੰਨੇ ਵੀ ਤੁਸੀਂ ਲੀਡਰ ਆਂ ਵਰਕਰ ਆਂ ਆਪਾਂ ਸਾਰੇ ਪਾਰਟੀ ਦੇ ਨਾਲ ਰਹੀਏ ਔਰ ਮੈਨੂੰ ਇਹ ਜ਼ਰੂਰ ਲੱਗਦਾ ਸੀ ਕਿ ਜਿੱਦਾਂ ਲੋਕਾਂ ਦੇ ਵਿੱਚ ਇਸ ਵਾਰੀ ਇਹ ਉਤਸ਼ਾਹ ਸੀ ਕਿ ਸੋਨ ਸਿੰਘ ਖੰਡੋਲੇ ਕੇ ਜਾਣਿਆ ਪਛਾਣਿਆ ਚਿਹਰਾ ਹੈ ਔਰ ਹੁਸ਼ਾਰਪੁਰ ਦੀ ਇਸ ਇਲੈਕਸ਼ਨ ਦੇ ਵਿੱਚ ਆਪਾਂ ਬਹੁਤ ਹੀ ਅਦਾਰਸ਼ ਦੇ ਸਕਦੇ ਹਾਂ ਬਹੁਤ ਸਾਰੇ ਲੋਕ ਜਿਹੜੇ ਆ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਅਜ ਬੇਸ਼ੱਕ ਹੋਣਗੇ ਪਰ ਉਹ ਵੀ ਦਿਲੋਂ ਇਸ ਚੀਜ਼ ਨੂੰ ਮਹਿਸੂਸ ਕਰਦੇ ਸੀ ਕਿ ਇੱਕ ਤਜਰਬੇਕਾਰ ਚੰਗਾ ਚਿਹਰਾ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਸਾਹਮਣੇ ਉਹ ਆ ਰਿਹਾ ਪਰ ਪਾਰਟੀਆਂ ਦੇ ਬਹੁਤ ਵਾਰੀ ਕਈ ਮਜਬੂਰੀਆਂ ਹੁੰਦੀਆਂ ਇਹ ਪਾਰਟੀ ਦੇ ਦੇਖਣਾ ਕਿ ਉਹਨਾਂ ਦੀ ਕੀ ਮਜਬੂਰੀ ਆ ਕਿ ਉਹ ਜਿਹੜੀ ਆ ਉਹ ਗੱਲ ਇਹ ਹੋ ਰਹੀ ਆ ਸੋ ਇਸ ਕਰਕੇ ਮੈਂ ਆਪਣੇ ਸਾਰੇ ਲੀਡਰ ਸਾਹਿਬਾਨ ਨੂੰ ਵਰਕਰ ਸਭਾ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਵੀ ਫੈਸਲਾ ਪਾਰਟੀ ਕਰੂਗੀ ਉਹ ਆਪਾਂ ਸਾਰੇ ਉੱਤੇ ਉਹਦੇ ਨਾਲ ਸਹਿਮਤ ਹੋਵਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਮਾਂਡ ਆ ਉਹ ਜਾਂ ਸ਼੍ਰੋਮਣੀ ਕਾਲ ਦੇ ਜਿਹੜੇ ਵਰਕਰ ਆ ਉਹ ਡਿਸਪਲਿਨ ਦੇ ਵਿੱਚ ਰਹਿ ਕੇ ਸਾਰੇ ਉਹ ਗੱਲ ਕਰਨਗੇ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਜਿਹੜਾ ਵੀ ਪਾਰਟੀ ਦੇ ਵੱਲੋਂ ਤੁਸੀਂ ਮੈਨੂੰ ਹੁਕਮ ਲਾਉਂਗੇ ਉਹ ਮੈਂ ਹਮੇਸ਼ਾ ਉਹਨੂੰ ਸੱਚਾ ਕੇ ਸਵੀਕਾਰ ਕਰਾਂਗਾ ਤੁਸੀਂ ਉਸ ਕਰਕੇ ਮੈਂ ਕਿਉਂਕਿ ਸਾਰਿਆਂ ਦੇ ਟੈਲੀਫੋਨ ਬਾਰ-ਬਾਰ ਆਏ ਜਾਂਦੇ ਆ ਕੋਈ ਕਹੀ ਜਾਂਦਾ ਇਹ ਐਲਾਨ ਕਿਉਂ ਨਹੀਂ ਹੁੰਦਾ ਕੋਈ ਕਹੀ ਜਾਂਦਾ ਕਿ ਇਹ ਅੱਜ ਸੁਖਵੀਰ ਸਿੰਘ ਬਾਦਲ ਹਜ਼ਾਰ ਪਰਵਾਰਾ ਆਇਆ ਕਦੋਂ ਆਰਾਇਆ ਤੁਸੀਂ ਉਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਅੰਦਰ ਵੀ ਸਮਾਂ ਆਊਗਾ ਉਹ ਆਪਾਂ ਬਾਅਦ ਵਿੱਚ ਉਹ ਵਿਚਾਰ ਕਰਾਂਗੇ ਤੋਂ ਤੁਹਾਡਾ ਇੱਕ ਵਾਰੀ ਤੁਹਾਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ